Beant ਕਿਵੇਂ ਘਰੀ ਖੋਲ ਰੱਖਿਆ? ਟਰੈਕਟਰ ਕਿਵੇਂ ਘਰੀ ਖੋਲ ਰੱਖਿਆ ਸਾਰਾ?
ਉਹ ਘਰੇ ਤਾਂ ਹੁਣ ਕੱਦੂ ਕਰਕੇ ਹਟੇ ਸੀ, ਉਦੋਂ ਬਾਅਦ ਟਾਈਮ ਨਹੀਂ ਲੱਗਿਆ ਯਾਰ।
ਅੱਛਾ।
ਮੈਂ ਕਿਹਾ ਅੱਜ ਲੈ ਤਾਂ ਇਹਨੂੰ ਕਰਿਆ ਗਰੀਸ ਹਿੱਸੇ ਨੂੰ, ਮੂਹਰਲੇ ਨੂੰ, ਸਾਰੇ ਨੂੰ, A to Z ਵੱਡੇ ਟਰੈਕਟਰ ਨੂੰ। ਲੈ ਇਹਦੇ ਬੈਰਿੰਗ ਜੇ ਮਾੜਾ ਮੋਟਾ ਕਿਤੇ ਪਾਣੀ ਪੂਣੀ ਜਿਹਾ ਪਿਆ ਸੀ, ਮੈਂ ਕਿਹਾ ਯਾਰ ਕਿਤੇ ਬੈਰਿੰਗ ਬੂਰਿੰਗ ਨਾ ਟੁੱਟ ਜੇ, ਅੱਜ ਇੱਕ ਵਿਹਲੇ ਸੀ। ਇਹ ਤਾਂ ਗਰੀਸ ਕਰਤਾ, ਲੈ ਇਹਦੇ ਸਾਰੇ ਅੱਜ ਬੈਰਿੰਗ ਬੂਰਿੰਗ ਖੋਲ ਲਏ। ਮੈਂ ਕਿਹਾ ਟਾਇਰ ਟੂਰ ਇਹਦੇ ਬੈਰਿੰਗ ਬੂਰਿੰਗ ਸਾਫ਼ ਕਰਕੇ ਪਾ ਦਿਆਂਗੇ।
ਠੀਕ ਆ।
ਲੈ ਆ ਇੰਟਰ ਖੜਾ ਹੈ ਦੇਖ। ਇਹ ਵੀ ਬਾਹਲਾ ਕਰੜਾ ਹੋਇਆ ਖੜਾ ਸੀ ਮੋੜਨ ਨੂੰ ਵਿੱਚ ਹੀ, ਅੱਜ ਇਹਦੇ ਕਰਤੀ ਸਰਵਿਸ।
ਠੀਕ ਆ।
ਇਹ ਕੋਈ ਬਾਹਲੀ ਵੱਡੀ ਗੱਲ ਨਹੀਂ, ਆਪ ਹੀ ਇਹ ਤਾਂ ਖੋਲ ਖੂਲ ਦਿੰਦੇ ਆ ਯਾਰ ਬੈਰਿੰਗ ਬੂਰਿੰਗ।
ਠੀਕ ਆ।
ਤੇ ਤਾਂ ਕਰਕੇ ਸੀ, ਨਹੀਂ ਤਾਂ ਹੁਣ ਸੀਜ਼ਨ ਆਉਂਦਾ ਮੂਹਰੇ ਫਿਰ। ਝੋਨਾ ਝੂਨਾ ਵੱਢਾਂਗੇ, ਹੁਣ ਵਿਹਲੇ ਸੀ। ਪਹਿਲਾਂ ਜੀਰੀ ਤੋਂ ਖੜਾ ਨਹੀਂ ਛੁੱਟਿਆ, ਹੁਣ ਟਾਈਮ ਜਿਹਾ ਰੈੜਾ ਹੋ ਗਿਆ ਸੀ, ਤਾਂ ਕਰਕੇ ਆ। ਹੁਣ ਇਹਨੂੰ ਵਧੀਆ ਸਾਫ਼ ਕਰਕੇ ਅੱਜ ਬੈਰਿੰਗ ਬੂਰਿੰਗ ਪਾ ਦਿਆਂਗੇ। ਲੈ ਕਰਿਆ ਗਰੀਸ ਇਹਦੇ ਹਿੱਸੇ ਹੁੱਸੇ ਨੂੰ, ਕਲੱਚ ਬ੍ਰੇਕਾਂ ਨੂੰ ਸਾਰਿਆਂ ਨੂੰ ਗਰੀਸ ਕਰਤਾ। ਲੈ ਆਹ ਇਹਨੂੰ ਇੰਟਰ ਜੇ ਨੂੰ ਸਾਰਾ ਅੱਜ ਆਪਾਂ ਤਾਂ ਘਰੀਂ ਕਰ ਦਿੰਦੇ ਹੁੰਦੇ ਆ ਯਾਰ।
ਠੀਕ ਆ।
ਕੋਈ ਬਾਹਲੀ ਵੱਡੀ ਗੱਲ ਤਾਂ ਹੈ ਨਹੀਂ। ਉਦੋਂ ਦਿੱਕਤ ਜ਼ਰੂਰ ਪੈ ਜਾਂਦੀ ਹੈ ਜਦੋਂ ਕੋਈ ਵੱਡਾ ਕੰਮ ਹੋਵੇ, ਮਿਸਤਰੀ ਕੋਲੇ ਲੈ ਜਾਈਏ, ਜਿਵੇਂ ਬੈਰਿੰਗ ਕੋਈ ਟੁੱਟ ਗਿਆ, ਭੱਜ ਗਿਆ, ਉਹ ਤਾਂ ਘਰੀਂ ਬਦਲ ਬਦਲ ਦਿੰਦੇ ਆ। ਕੋਈ ਵੱਡਾ ਨੁਕਸ ਹੋਵੇ ਤਾਂ ਮਿਸਤਰੀ ਦੇ ਲੈ ਕੇ ਜਾਣਾ ਪੈਂਦਾ।
ਹਾਂ।
ਇੰਨਾ ਕੁ ਤਾਂ ਆਪਾਂ ਮਿਹਨਤ ਜੀ ਕਰ ਹੀ ਲੈਂਦੇ ਹਾਂ। ਤਾਂ ਕਰਕੇ ਆਪਾਂ ਇਸੇ ਕਰਕੇ ਹੀ ਆ ਵੀ ਹੁਣ ਅੱਜ ਵਿਹਲੇ ਸੀ, ਅੱਜ ਸਾਰਿਆਂ ਨੂੰ ਤਾਂ ਇਹਨਾਂ ਨੂੰ ਸਪੈਂਡਰਾਂ ਨੂੰ ਗਰੀਸ ਕਰਿਆ। ਫਿਰ ਲੈ ਤਾਂ ਟਾਇਰ ਲਾਹੇ ਸੀ, ਆਹ ਟਾਇਰ ਲਾਹ ਕੇ ਗਰੀਸ ਵਧੀਆ ਹੋ ਜਾਂਦਾ ਤੇ ਤਾਂ ਕਰਕੇ ਆਹ ਮੈਂ ਕਿਹਾ ਲੈ ਬੈਰਿੰਗ ਧੋ ਕੇ ਪਾ ਦਿੰਦੇ ਆ। ਕੱਦੂ ਕੁੱਦੂ 'ਚ ਨਾ ਗਾਰਾ ਪੈ ਜਾਂਦਾ ਮੱਲੋ ਮੱਲੀ, ਤੇ ਨਹੀਂ ਫਿਰ ਇਹ ਟੁੱਟ ਜਾਂਦਾ ਬੈਰਿੰਗ ਬੂਰਿੰਗ। ਚਲਡੀ ਚਲਡੀ ਜੀ ਕਰਦੇ ਸੀ। ਹੁਣ ਆਹ ਹੀ ਛੇਤੀ ਲਾ ਲਾ ਤੂੰ, ਆਹ ਕਿਹੜੇ ਲੋਟ ਘੁੰਮਦਾ।
ਹਾਂ।
ਉਹਦੀ ਹੱਥ ਨਾਲ ਘੁਮਾ ਲਾ, ਥੱਲੋਂ ਦੇਖ ਘੁਮਾ ਕੇ ਇਹਨੂੰ। ਆਹ ਦੇਖ, ਪ੍ਰੈਸ਼ਰ ਵਾਲੇ ਵਾਂਗੂ ਮੁੜਨ ਲਾਤਾ ਨਾ, ਇਹ ਨਹੀਂ ਮੁੜਦੀ ਨਹੀਂ ਸੀ। ਇਹ ਖਾਸੀਅਤ ਇਹੀ ਹੁੰਦੀ ਹੈ।
ਹੁਣ ਪਤਾ ਕਿਉਂ ਮੁੜੀ ਜਾਂਦਾ ਇਹ?
ਬਾਈ ਲੱਗ ਗਿਆ ਟਾਇਰ ਹੁਣ?
ਬੈਰਿੰਗ ਲਾ ਤੇ ਲੈ, ਬੈਰਿੰਗ ਦੇ ਕੀ ਯਾਰ ਬਰੇ ਲੱਗਣਗੇ ਜਾਂਦੇ ਆ। ਇਹ ਮਾੜਾ ਇਹ ਆ ਚੱਕ ਚੱਕ, ਲੱਗ ਗਿਆ ਨਾ ਸੱਟ। ਇਹ ਹੁੰਦਾ ਗੁਰਧਿਆਨ ਸਿੰਘ ਤੈਨੂੰ।
ਇਹ ਹੁਣ ਲਾ ਲੈ। ਇਹ ਝਿਰੀ ਜਿਹੀ ਜਾਂਦੀ ਹੁੰਦੀ ਹੈ ਬੈਰਿੰਗਾਂ ਦੀ। ਇਹਦੀ ਇਹਦੇ ਬਾਚਲ ਦਿੱਤੀ ਹੁੰਦੀ ਹੈ। ਹੋਰ ਬੋਲਦੇ ਬਸ।